ਦੇਤਾਂ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਮਿਲਣ ਦੇ ਨਾਲੇ ਲੱਖ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਤੁਹਾਨੂੰ ਦੱਸ ਦਈਏ ਕਿ ਲਾਸ਼ ਪਾਣੀ ਦੀ ਟਿੱਕੀ ਦੇ ਵਿੱਚੋਂ ਬਰਾਮਦ ਹੋਈ ਹੈ ਜਿਸ ਦੇ ਗਲੇ ਅਤੇ ਸਰੀਰ ਦੇ ਉੱਤੇ ਤੇਜ਼ ਤਾਰ ਹਥਿਆਰਾਂ ਦੇ ਡੂੰਘੇ ਨਿਸ਼ਾਨ ਪਾਏ ਗਏ ਨੇ ਸਮਾਜ ਸੇਵੀ ਵਰਕਰ ਵੱਲੋਂ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਉਤੇ ਪਹੁੰਚੀ ਪਾਣੀ ਦੀ ਡਿੱਗੀ ਖਾਲੀ ਕਰਵਾ ਕੇ ਲਾਸ਼ ਨੂੰ ਬਾਹਰ ਕੱਢਿਆ ਗਿਆ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਦੀ ਉਮਰ ਕਰੀਬ 20 ਤੋਂ 22 ਸਾਲ ਲੱਗਦੀ ਹੈ ਅਤੇ ਉਸ ਦੀ ਪਛਾਣ ਗੌਰਵ ਦੇ ਵਜੋਂ ਹੋਈ ਹੈ। ਫਿਲਹਾਲ ਅਣਪਛਾਤੇ ਲੋਕਾਂ ਵਿਰੁੱਧ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਲਦੀ ਹੀ ਦੋਸ਼ੀਆਂ ਨੂੰ ਕਾਨੂੰਨ ਦੇ ਕਟੜਰੇ ਵਿੱਚ ਖੜਾ ਕੀਤਾ ਜਾਵੇਗਾ। ਉਥੇ ਹੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਹਾਂਜੀ ਮੇਰਾ ਨਾਮ ਸੰਦੀਪ ਸਿੰਘ ਆਜੀ ਸਾਰਜਨ ਸਵਾਲੰਟੀਅਰ ਸਨਵੇ ਐਮਰਜੈਂਸੀ ਨੰਬਰ 98140 74076 ਤੇ ਇਨਫੋਰਮੇਸ਼ਨ ਮਿਲੀ ਕਿ ਪਠੰਡਾ ਜਿਹੜਾ ਕਿ ਪੱਲੂਆਣਾ ਤੇ ਚੁਗੇ ਖੁਰਦ ਦੇ ਨਾਲ ਇੱਕ ਸੁਆਗਾ ਉਥੇ ਇੱਕ ਡੈੱਡ ਬੋਡੀ ਪਈ ਆ ਜਦ ਸਹਾਲ ਜਨਸੇ ਬੁਝਤੀ ਮੌਕੇ ਤੇ ਆ ਕੇ ਦੇਖਿਆ ਜਿਹੜੀ ਕੋ ਖੇਤ ਦੇ ਵਿੱਚ ਖਾਲ ਹੁੰਦਾ ਤੇ ਵਿੱਚ ਪਈ ਸੀਗੀ ਤੇ ਉਹਦੇ ਵਿੱਚ ਪਾਣੀ ਸੀਗਾ ਤੇ ਮੌਕੇ ਤੇ ਪਹੁੰਚ ਕੇ ਉਹਨੇ ਪਾਣੀ ਨੂੰ ਖਾਲੀ ਕਰਾਇਆ ਗਿਆ ਤੇ ਬਾਕੀ ਥਾਣਾ ਸਦਰ ਪੁਲਿਸ ਤੇ ਡੀਐਸਪੀ ਸਿਟੀ ਤੇ ਆਤੀ ਤੇ ਐਸਪੀ ਤੇ ਆਤੀ ਮੌਕੇ ਤੇ ਪਹੁੰਚ ਗਏ ਤੇ ਸੀਆਈ ਵਨਦੀ ਟੇਪਿੰਗ ਪੱਖੀ ਤੇ ਪਹੁੰਚ ਰਹੀ ਆ ਤੇ ਵਕਵਾ ਕੈਂਗਲਾਂ ਤੋਂ ਜਾਂਚ ਪੜਤਾਲ ਕਰਦੀ ਆ ਮੁੰਡੇ ਦਾ ਨਾਮ ਮਹਿੰਦਰਪਾਲ ਸਿੰਘ ਆ ਸਾਨੂੰ ਬਸਰਿੰਦਰ ਆ 20 ਸਾਲ ਦੀ ਉਮਰ ਆ ਤੇ ਬਲੂਆ ਨੇ ਪਿੰਡ ਦਾ ਰਹਿਣ ਲੱਗਾ ਇਹਦੇ ਵਾਰਸ ਮੌਕੇ ਤੇ ਆ ਗਏ ਸੀਗੇ ਇਹਦੇ ਤੇਜ ਹਥਿਆਰਾਂ ਦੇ ਨਿਸ਼ਾਨ ਗਲੇ ਤੇ ਵੀ ਆ ਤੇ ਇੱਥੇ ਵੀ ਆ ਤੇ ਬਾਕੀ ਪੁਲਿਸ ਵਕਵਾ ਕੈਂਗਲਾਂ ਤੋਂ ਜਾਂਚ ਪੜਤਾਲ ਕਰਦੀ ਆ ਜਿਹੜੀ ਕਿ ਇਥੋਂ ਚੁੱਕ ਕੇ ਡੈੱਡ ਬੋਡੀ ਨੂੰ ਸਾਰਾ ਟੀਮ ਨੇ ਉੱਥੇ ਚੁੱਕ ਕੇ ਹਮਦਾਸਪੁਰ ਰੱਖ ਦਿੱਤਾ ਗਿਆ ਆ ਇਹਦੇ ਤੇਜ ਹਥਿਆਰਾਂ ਦੇ ਨਿਸ਼ਾਨ ਵੀ ਆਤੇ ਬਾਕੀ ਇਸ ਵਿਸ਼ੇ ਤੇ ਪੁਲਸ ਵੱਖ-ਵੱਖ ਥੰਗਲਾਂ ਤੇ ਜਾਂਚ ਪੜਤਾਲ ਕਰ ਰਹੀ ਹੈ ਸਰ ਜੀ ਜਿਹੜੀ ਡੈੱਡ ਬਾਡੀ ਵੀਡੀਓ ਦਾ ਕੀ ਮਾਮਲਾ ਜੀ ਅੱਜ ਦਾ ਜੀ ਇਸ ਤਰ੍ਹਾਂ ਜੀ ਅੱਜ ਸਾਨੂੰ ਕਰੀਬ 2-3 ਵਜੇ ਦੁਪਹਿਰ ਤੋਂ ਵੇਲੇ ਸਾਨੂੰ ਇੱਕ ਇਤਰਾਫ ਮਿਲੀ ਥਾਣਾ ਸਦਰ ਬਟਿੰਡਾ ਪੁਲਿਸ ਨੂੰ ਕਿ ਬਹਿਮਰਦਵਾਨਾ ਦੇ ਜਿਹੜਾ ਸੂਏ ਦੇ ਨਾਲ ਖੇਤ ਹੈਗੇ ਆ ਹਰਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬਹਿਮਰਦਵਾਨਾ ਉਦੇ ਝੋਨੇ ਦੇ ਖੇਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੇ ਜਿਹੜਾ ਉੱਥੇ ਟਿਊਬਵਲ ਲੱਗਿਆ ਹੋਇਆ ਉਹਦੀ ਡਿੱਗੀ ਦੇ ਵਿੱਚ ਇੱਕ ਬੈਡ ਬਾਡੀ ਪਈ ਹੈ ਤਾਂ ਜਾ ਕੇ ਦੇਖਿਆ ਤਾਂ ਇੱਕ ਬਾਡੀ ਪਈ ਸੀਗੀ ਜਿਹਦੇ ਸੱਟਾਂ ਦੇ ਨਿਸ਼ਾਨ ਸੀਗੇ ਤਾਂ ਉਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਗੌਰਵ ਉਰਫ ਗੋਪਾਲ ਸਿੰਘ ਪੁੱਤਰ ਸੁਰਿੰਦਰ ਸਿੰਘ ਉਰਫ ਸਿੰਘਲਾ ਵਾਸੀ ਕਲੋਨੀਆ ਬੱਲੂਆਣਾ ਦੇ ਵਜੋਂ ਹੋਈ ਹੈ ਇਹਦੀ 22 ਸਾਲ ਦੀ ਉਮਰ ਪਤਾ ਲੱਗਿਆ ਤੇ ਇਹ ਜਿਹੜੀ ਬਾਡੀ ਹੈਗੀ ਆ ਅਸੀਂ ਪੋਸਟਮਾਰਟਮ ਲਈ ਇਹਦੀ ਹਸਪਤਾਲ ਭੇਜ ਦਿੱਤੀ ਗਈ ਹੈ ਬਟਿੰਡੇ ਤੇ ਉਹਦੇ ਜਿਹੜੇ ਪੀੜਤ ਹੈਗੇ ਆ ਪਰਿਵਾਰ ਵਾਲੇ ਜੋ ਵੀ ਜਿਸ ਤਰ੍ਹਾਂ ਦੀ ਉਹ ਕਾਰਵਾਈ ਕਰਾਉਣਗੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਉਹ ਕੀਤੀ ਜਾ ਰਹੀ ਹੈ ਸਰ ਜੀ ਜਿਹੜੀ ਇਹ ਡੈੱਡ ਬਾਡੀ ਵੀਰੀ ਦਾ ਕੀ ਮਾਮਲਾ ਹੈ ਅੱਜ ਦਾ ਜੀ ਇਸ ਤਰ੍ਹਾਂ ਦੀ ਅੱਜ ਸਾਨੂੰ ਕਰੀਬ 2-3 ਵਜੇ ਦੁਪਹਿਰ ਤੋਂ ਵੇਲੇ ਸਾਨੂੰ ਇੱਕ ਇਤਰਾ ਮਿਲੀ ਥਾਣਾ ਸਦਰ ਬਟਿੰਡਾ ਪੁਲਿਸ ਨੂੰ ਕਿ ਬਹਿਮਰਦਵਾਲਾ ਦੇ ਜਿਹੜਾ ਸੂਏ ਦੇ ਨਾਲ ਖੇਤ ਹੈਗੇ ਆ ਹਰਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਬਹਿਮਰਦਵਾਲਾ ਉਹਦੇ ਝੋਨੇ ਦੇ ਖੇਤ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਤੇ ਜਿਹੜਾ ਉੱਤੇ ਟਿਊਬਲ ਲੱਗਿਆ ਹੋਇਆ ਉਹਦੀ ਡਿੱਗੀ ਦੇ ਵਿੱਚ ਇੱਕ ਡੈਡ ਬਾਡੀ ਪਈ ਹੈ ਤਾਂ ਜਾ ਕੇ ਦੇਖਿਆ ਤਾਂ ਇੱਕ ਬਾਡੀ ਪਈ ਸੀਗੀ ਜਿਹਦੇ ਸੱਟਾਂ ਦੇ ਨਿਸ਼ਾਨ ਸੀਗੇ ਤਾਂ ਉਹਦੀ شناخت ਜਿਹੜੀ ਹੈਗੀ ਹੈ ਉਹ ਗੌਰਵ ਉਰਫ ਗੋਪਾਲ ਸਿੰਘ ਪੁੱਤਰ सुरेंद्र ਸਿੰਘ ਉਰਫ ਸਿੰਘਲਾ ਵਾਸੀ ਕਲੋਨੀਆ ਬੱਲੂਆਣਾ ਦੇ ਵਜੋਂ ਹੋਈ ਹੈ ਇਹਦੀ 22 ਸਾਲ ਦੀ ਉਮਰ ਪਤਾ ਲੱਗਿਆ ਤੇ ਇਹ ਜਿਹੜੀ ਬਾਡੀ ਹੈਗੀ ਹੈ ਅਸੀਂ ਪੋਸਟ ਮਾਰਡਮ ਲਈ ਇਹਦੀ ਹਸਪਤਾਲ ਭੇਜ ਦਿੱਤੀ ਗਈ ਹੈ ਬਟੰਡੇ ਤੇ ਉਹਦੇ ਜਿਹੜੇ ਪੀੜਤ ਹੈਗੇ ਆ ਪਰਿਵਾਰ ਵਾਲੇ ਜੋ ਵੀ ਜਿਸ ਤਰ੍ਹਾਂ ਦੀ ਉਹ ਕਾਰਵਾਈ ਕਰਾਉਣਗੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਉਹ ਕੀਤੀ ਜਾ ਰਹੀ ਹੈ